ਸਾਰੇ ਜਣੇ ਮੂੰਹ ਕਰਕੇ ਬੈਠੇ, ਮੇਰੇ ਵਰਗੇ ਕਹਿੰਦੇ ਉਹ ਵੇਖੋ ਜੀ ਪਰੇ ਨੂੰ ਮਾਰੇ, ਕਹਿੰਦੇ ਲਿਆਓ ਇਹਨੂੰ ਛੇਤੀ। ਜਦੋਂ ਲੱਗ ਗਿਆ ਮਾਰੇ ਕਹਿੰਦੇ ਪਿੱਛਾ ਕੀਤਾ ਤੇ ਸੁਥਰੇ ਸ਼ਾਹ ਕਹਿੰਦੇ ਬਾਬਾ ਤੂੰ ਵੀ ਧੰਨ, ਤੇਰੀ ਬਾਣੀ ਵੀ ਧੰਨ, ਤੇਰੇ ਸਿੱਖ ਵੀ। ਮਹਾਰਾਜ ਕਹਿੰਦੇ ਉਹ ਤੇ ਧੰਨ ਹੀ ਆ, ਵੀ ਤੂੰ ਆਪਦੀ ਗੱਲ ਦੱਸ ਵੀ ਤੂੰ ਪਰੇ ਨੂੰ ਮੂੰਹ ਕੀਤਾ। ਉਹ ਫੇਰ ਬੋਲਿਆ, ਉਹਦੀਆਂ ਗੱਲਾਂ 'ਚ ਗਿਆਨ, ਸਾਰਾ ਜੀਵਨ ਪੰਜ ਪਾਤਸ਼ਾਹੀਆਂ ਦੀ ਸੇਵਾ ਕੀਤੀ, ਵਿਦਵਾਨ ਬੈਠੇ ਆ, ਕੋਈ ਭੁੱਲ ਚੁੱਕ ਹੋਈ ਤੇ ਨਾਲੇ ਨਾਲ ਮਾਫੀ ਵੀ ਦੇ ਦਿਓ, ਕਿਉਂਕਿ ਇੱਕ ਦੂ ਇੱਕ ਚੜ੍ਹੰਦੀ ਆ ਇਹ ਧਰਤੀ ਇਦਾਂ ਦੀ, ਇੱਥੇ ਬੜੀਆਂ ਕਿਰਪਾ ਵਾਲੀਆਂ ਰੂਹਾਂ। ਆਪਾਂ ਤਾਂ ਬੱਚੇ ਆ ਜੀ, ਸ਼ੁਰੂਆਤ ਹੈ, ਵਡਿਆਈ ਆਪ ਜੀ ਗੁਰੂ ਸਾਹਿਬ ਨੇ ਦਿੱਤੀ ਹੈ। ਸੋ ਕਹਿਣ ਦਾ ਭਾਵ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀਆਂ ਵਡਿਆਈਆਂ ਕਹਿਣ ਕਥਨ ਤੋਂ ਬਾਹਰੀਆਂ ਜੀ। ਇਹ ਸਮੁੰਦਰ ਹੀ ਹੈ। ਸੁਕਰਾਂਤ ਜਾ ਰਿਹਾ ਸੀ ਤੇ ਇੱਕ ਬੱਚਾ ਸਮੁੰਦਰ ਦੇ ਕੰਢੇ ਤੇ ਬੈਠਾ ਰੋਵੇ, ਤੇ ਉਹ ਕਹਿੰਦਾ ਪੁੱਤ ਰੋਂਦਾ ਕਿਉਂ? ਕਹਿੰਦਾ ਬਾਪੂ ਕੌਲੇ 'ਚ ਸਮੁੰਦਰ ਪਾਉਣਾ ਤੇ ਪੈਂਦਾ ਨਹੀਂ ਆ। ਅੱਜ ਕਿੰਨੇ ਕੀਰਤਨ ਕਥਾ ਆਪਣੇ ਸਿੰਘ ਕਿੰਨਾ ਬੁਰਾ ਹਾਲ ਹੋਇਆ ਪਿਆ ਆਪਣੀ ਸਟੇਜ ਦਾ, ਕਿੱਦਾਂ ਸਟੇਜਾਂ ਤੇ ਕਲਪਣ ਦਾ। ਮਹਾਰਾਜ ਕਹਿੰਦੇ ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ। ਇਹ ਤੇ ਦਰਦ ਦੁੱਖ ਲਾਉਂਦੀ ਹੀ, ਸੁੱਖ ਦਿੰਦੀ ਹੀ, ਹੁਣ ਪਤਾ ਹੀ ਨਹੀਂ ਕਿੱਥੇ ਪੱਗ ਲਵਾ ਦੇਣੀ। ਆਖੋ ਸਤਨਾਮ। ਲੜ ਪੈਂਦੇ ਨਾ, ਉਹ ਪਹਿਰਾ ਤਾਂ ਵਰਤ ਗਿਆ ਕਿਉਂਕਿ ਹਰੀ ਦੀ ਕਥਾ ਨਹੀਂ ਨਾ ਰਹਿ ਗਈ, ਇੱਧਰ ਉੱਧਰ ਕਰਤੀ ਆਪਾਂ ਤੇ ਉਹ ਗੜਬੜ ਹੋ ਗਿਆ। ਤਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਉਹਦੇ ਪੁੱਤ ਰੋਂਦਾ ਕਿਉਂ? ਕਹਿੰਦਾ ਬਾਬਾ ਮੈਂ ਕੌਲੇ 'ਚ ਸਮੁੰਦਰ ਪਾਉਣਾ ਪੈਂਦਾ ਨਹੀਂ ਹੈ। ਤੇ ਸੁਕਰਾਂਤ ਕਹਿੰਦਾ ਫਿਰ ਆਪਾਂ ਥੋੜ੍ਹਾ ਜਿਹਾ ਚੇਂਜ ਕਰ ਲਈਏ। ਕਹਿੰਦੇ ਪਾਪਾ ਕਿਵੇਂ? ਕਹਿੰਦੇ ਜੇ ਸਮੁੰਦਰ ਕੌਲੇ 'ਚ ਨਹੀਂ ਪੈਂਦਾ, ਆਪਾਂ ਕੌਲਾ ਸਮੁੰਦਰ 'ਚ ਪਾ ਦਿੰਨੇ ਆ। ਕਹਿੰਦਾ ਇਹ ਪੈ ਜਾਊਗਾ? ਉਹ ਕਹਿੰਦਾ ਮੈਨੂੰ ਫੜਾ। ਉਹਨਾਂ ਫੜ ਕੇ ਸੁੱਟਿਆ ਤੇ ਜਦੋਂ ਸਮੁੰਦਰ 'ਚ ਬਾਟਾ ਸੁੱਟਿਆ ਤੇ ਉਹ ਝੂਟੇ ਲਵੇ ਤੇ ਬੱਚਾ ਤਾੜੀਆਂ ਮਾਰ ਕੇ ਹੱਸ ਪਿਆ। ਕਹਿਣ ਦਾ ਭਾਵ ਜਿੱਦ ਬੰਦੇ ਨੂੰ ਰਵਾਉਂਦੀ ਹੈ ਤੇ ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਹੁਕਮ ਬੰਦੇ ਨੂੰ ਜਿਹੜਾ ਸਬਰ ਦਿੰਦਾ, ਕਿਉਂਕਿ ਮਾਂ ਪਿਓ ਲੱਭਦਾ ਨਹੀਂ। ਮਾਂ ਮਰੇ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ ਉਜੜ ਜਾਂਦਾ ਮੇਲਾ। ਇਹ ਦੌਲਤਾਂ ਬੜੀਆਂ ਮਹਿੰਗੀਆਂ। ਵੀਰ ਜੀ ਵੀ ਦੱਸ ਰਿਹਾ ਕਿ ਬਾਪੂ ਜੀ ਜਦੋਂ ਚੱਲੇ ਤੇ ਲੈ ਕੇ ਗਏ ਜੱਫੀ ਪਾ ਕੇ ਗੱਡੀ 'ਚ, ਔਰ ਇੱਕੋ ਸ਼ਬਦ ਕਹਿੰਦੇ ਰਹੇ, ਬਾਰੀ ਖੋਲ ਦਿਓ ਮੈਂ ਚੱਲਿਆ, ਬਾਰੀ ਖੋਲ ਦਿਓ ਮੈਂ ਚਲੇ ਜਾਣਾ ਏ। ਗੱਜ ਕੇ ਆਖੋ ਸਤਨਾਮ। ਇਹ ਘਟਨਾ ਉਹਨਾਂ ਪਰਿਵਾਰਾਂ ਨਾਲ ਘਟਦੀਆਂ ਏ ਜਿਨ੍ਹਾਂ ਦੇ ਬਾਰੇ ਪੰਕਤੀ ਮਹਾਰਾਜ ਨੇ ਕਹੀ ਹੈ, ਕਿਆ ਜਾਣਾ ਕਿਉ ਮਰਾਂਗੇ ਕੈਸਾ ਮਰਨਾ, ਜੇਕਰ ਸਾਹਿਬ ਮਨੋਂ ਨਾ ਵੀਸਰੈ ਤਾਂ ਸਹਿਲਾ ਮਰਨਾ। ਜਾਣਾ ਆਪਾਂ ਵੀ ਹੈ, ਪਰ ਜੇਕਰ ਉਹਦੀ ਯਾਦ ਵਿੱਚ ਨਿਤਨੇਮ ਕਰੋਗੇ, ਸੇਵਾ ਸਿਮਰਨ ਕਰੋਗੇ ਤੇ ਮਹਾਰਾਜ ਕਹਿੰਦੇ ਕੱਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਕੱਚ ਕਹਿੰਦੇ ਸੋਨਾ ਬਣ ਜਾਂਦਾ ਜਦੋਂ ਸ਼ਬਦ ਦੇ ਨੇੜੇ ਹੁੰਦਾ। ਬਿਖ ਤੇ ਅੰਮ੍ਰਿਤ ਹੋਇਓ ਨਾਮ ਅੰਮ੍ਰਿਤ ਮੁਖ ਭਣਿਓ। ਅੱਤ ਦੇ ਸ਼ਰਾਬੀ ਕਬਾਬੀ ਨਸ਼ਈ ਬੰਦੇ। ਇੱਕ ਮੇਰਾ ਮਿੱਤਰ ਹੈ ਬਜ਼ੁਰਗ, ਉਹ ਕਹਿੰਦਾ ਪੁੱਤਰਾ ਮੈਂ ਪੰਜ ਡਰਮ ਘੱਟੋ ਘੱਟ ਸ਼ਰਾਬ ਪੀ ਲਈ ਇਸ ਵੇਲੇ ਤੱਕ। ਬੋਲੋ ਵਾਹਿਗੁਰੂ। ਤੇ ਇਹੋ ਜਿਹੀ ਸੱਟ ਲੱਗੀ ਕਥਾ ਕੀਰਤਨ ਚ ਕਾਹਤੋਂ ਆਈਦਾ ਆਪਾਂ? ਕਿਸੇ ਵਿਦਵਾਨ ਦੇ ਬੋਲ ਇੱਥੇ ਵੱਜ ਗਏ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ। ਅੱਜ ਉਹ ਬੰਦਾ ਕੇਸਾ ਧਾਰੀ ਅੰਮ੍ਰਿਤ ਛਕਿਆ ਤੇ ਦੋ ਢਾਈ ਘੰਟੇ ਚੌਰ ਸਾਹਿਬ ਦੀ ਸੇਵਾ ਕਰਦਾ। ਜੀਵਨ ਬਦਲਦਾ ਏ, ਕਦਰ ਕਰਿਆ ਕਰੋ। ਛੇਵੇਂ ਪਾਤਸ਼ਾਹ ਨੇ ਜਪੁਜੀ ਸਾਹਿਬ ਸੁਣਿਆ, ਕਹਿੰਦੇ ਜਪੁਜੀ ਸਾਹਿਬ ਸੁਣਾਓ ਕੋਈ, ਤੇ ਬਹੁਤ ਸਿੰਘ ਆ ਗਏ। ਤੇ ਪਾਤਸ਼ਾਹ ਨੇ ਦੋ ਸ਼ਰਤਾਂ ਰੱਖੀਆਂ, ਕਹਿੰਦੇ ਜਪੁਜੀ ਸਾਹਿਬ ਸੁਣਨਾ ਪਰ ਦੋ ਸ਼ਰਤਾਂ ਨੇ, ਇੱਕ ਪਾਠ ਸੁੱਧ ਹੋਏ, ਇੱਕ ਬਿਰਤੀ ਸੁੱਧ ਹੋਏ। ਹੁਣ ਪਾਠ ਸੁੱਧ ਕਰਨ ਵਾਲੀਆਂ ਰੂਹਾਂ ਬੜੀਆਂ ਇੱਥੇ ਬੈਠੀਆਂ ਜਿਨ੍ਹਾਂ ਮਿਹਨਤ ਕੀਤੀ, ਲੜੀਵਾਰ ਸਰਬਲੋ ਦਸਮ ਗ੍ਰੰਥ, ਅੱਖਾਂ ਮੀਟ ਕੇ ਸਿੰਘ ਇਦਾਂ ਦੇ ਆ, ਘੰਟਾ ਰੌਲ ਲਾ ਜਾਂਦੇ। ਇੰਨੀ ਗੁਰਬਾਣੀ ਕੰਠ ਕੀਤੀ ਵੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਪਰ ਆ ਜਿਹੜੀ ਅਗਲੀ ਸ਼ਰਤ ਸੀ ਇਹ ਬੜੀ ਮਹਿੰਗੀ ਤੇ ਔਖੀ ਆ, ਉਹ ਕਿਹੜੀ? ਬਿਰਤੀ ਸੁੱਧ। ਬਿਰਤੀ ਔਖੀ ਹੈ ਟਿਕਣੀ। ਕਈ ਵਾਰੀ ਬੰਦਾ ਨਾ ਸਾਡੇ ਵਰਗੇ ਤੁਹਾਨੂੰ ਗਿਆਨ ਦਿੰਦੇ, ਕਈ ਸੰਗਤਾਂ ਤੁਸੀਂ ਤਾਂ ਜੀ ਰੱਬ ਰੂਪ ਹੀ ਹੋ। ਮੈਂ ਕਿਹਾ ਰੱਬ ਰੂਪ ਕੋਈ ਨਹੀਂ ਹੈ, ਠਾਗੀਆਂ ਆਖੋ ਸਤਨਾਮ। ਸਚਾਈ ਹੈ, ਕੌੜੀ ਜ਼ਰੂਰ ਲੱਗਦੀ ਹੈ। ਠੱਗੈ ਸੇਤੀ ਠੱਗ ਰਲ ਆਇਆ, ਸਾਥ ਭੇਕੋ ਜਿਹਾ। ਕਾਰਨ ਇਹ ਹੈ, ਆ ਜਿਹੜੀ ਦੂਜੀ ਸ਼ਰਤ ਰੱਖੀ ਸੀ ਨਾ ਬਿਰਤੀ ਸੁੱਧ ਦੀ, ਬਿਰਤੀ ਬੜੀ ਔਖੀ ਟਿਕਦੀ। ਗੱਲਾਂ ਗਿਆਨ ਦੀਆਂ ਕੰਠ ਕਰ ਲੋ, ਸਾਖੀਆਂ ਪੜ੍ਹ ਲੋ, ਉਪਦੇਸ਼ ਦੇ ਦੋ, ਸਾਊਂਡ ਬਹੁਤ ਸੋਹਣਾ, ਆਵਾਜ਼ ਨਿਕਲੀ ਜਾਣੀ। ਪਰ ਛੇਵੇਂ ਪਾਤਸ਼ਾਹ ਨੇ ਦੋ ਬਚਨ ਕਹੇ, ਕਹਿੰਦੇ ਪਾਠ ਵੀ ਸ਼ੁੱਧ ਚਾਹੀਦਾ ਤੇ ਬਿਰਤੀ ਵੀ ਸੁੱਧ, ਵੀ ਜਿਹੜੀ ਜਿਹੜੀ ਪੰਕਤੀ ਪੜ੍ਹੇ ਉੱਥੇ ਰਹਿਣੀ ਬਿਰਤੀ ਚਾਹੀਦੀ ਆ। ਕਈ ਵਾਰੀ ਆਪਾਂ ਰੌਲ ਲਾਉਂਦਿਆਂ ਲਾਉਂਦਿਆਂ ਪਾਠ ਤੇ ਅੱਸੀ ਅੰਗ ਕਰ ਜਾਂਦੇ, ਪਰ ਸੈਰ ਪੂਰੇ ਵਰਲਡ ਦੀ ਕਰ ਲੈਂਦੇ। ਆਖੋ ਵਾਹਿਗੁਰੂ। ਬੈਠੇ ਬੈਠੇ ਕੈਨੇਡਾ ਪਹੁੰਚ ਜਾਈਦਾ, ਸਭ ਤੋਂ ਤੇਜ਼ ਮਨ ਦੌੜਦਾ। ਬਾਬਾ ਸੁਥਰੇ ਸ਼ਾਹ ਨੂੰ ਮਾਰੇ ਕਹਿੰਦੇ ਪਿੱਛਾ ਕਰਕੇ ਬੈਠਾ, ਕਹਿੰਦੇ ਬਾਬਾ ਤੂੰ ਹੀ ਧੰਨ, ਤੇਰੀ ਸੰਗਤ ਧੰਨ, ਬਾਣੀ ਚਪੇੜਾਂ ਹੀ ਇੰਨੀਆਂ ਮਾਰਦੀ ਮੂੰਹ ਤੇ ਖਾਧੀਆਂ ਨਹੀਂ ਜਾਂਦੀਆਂ। ਆਖੋ।